ਗੁਰੂ ਪਿਆਰੀ ਸਾਧ ਸੰਗਤ, ਵਡਭਾਗੀ ਹੋ ਜੋ ਕਿ ਅੱਜ ਪਾਵਨ ਦਿਹਾੜਾ ਧੰਨ ਧੰਨ ਮਾਤਾ ਗੁਜਰੀ ਇਹੋ ਜਿਹੀ ਸ਼ਖਸੀਅਤ ਜਿਹੜੀ ਹਰ ਤਰ੍ਹਾਂ ਦੇ ਮਾਹੌਲ ਵਿੱਚ ਗੁਜ਼ਰੀ ਹੈ। ਇੱਦਾਂ ਦਾ ਟਾਈਮ ਜਿਹੜੇ ਸੀ, ਜਿਸ ਟਾਈਮ ਨੂੰ ਸੋਚ ਕੇ ਆਮ ਮਨੁੱਖ ਘਬਰਾ ਜਾਂਦਾ ਹੈ। ਪਤਾ ਹੈ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚੱਲੇ ਨੇ ਦਿੱਲੀ ਤੇ ਸ਼ਹੀਦ ਹੋਣੇ, ਇਹ ਨਹੀਂ ਕਿ ਨਹੀਂ ਪਤਾ। ਅੱਜ ਕੱਲ੍ਹ ਜਦੋਂ ਕੋਈ ਹਸਪਤਾਲ ਵਿੱਚ ਕਿਸੇ ਦੀ ਮੌਤ ਹੋ ਜਾਏ ਨਾ, ਤੇ ਘਰ ਵਾਲਿਆਂ ਨੂੰ ਦੱਸਦੇ ਨਹੀਂ, ਕਹਿੰਦੇ ਨੇ ਜੀ ਹਾਲੇ ਇਲਾਜ ਚੱਲ ਰਿਹਾ, ਇੱਕਦਮ ਤੇ ਨਹੀਂ ਦੱਸਦੇ ਡਾਇਰੈਕਟ ਜਾ ਕੇ। ਕਿਉਂ? ਕੋਈ ਸਦਮੇ ਵਿੱਚ ਨਾ ਚਲਾ ਜਾਏ ਮੋਹ ਦੇ ਕਰਕੇ। ਜਿਵੇਂ ਕਿਸੇ ਪਤਨੀ ਦਾ ਪਤੀ ਗੁਜ਼ਰ ਗਿਆ ਤੇ ਇੱਕਦਮ ਤੇ ਨਹੀਂ ਦੱਸਣਗੇ ਉਹਨੂੰ, ਜਾਂ ਉਹਨੂੰ ਦਿਖਾਣਗੇ ਨਹੀਂ, ਇੱਕ ਪਾਸੇ ਲੈ ਜਾਣਗੇ ਵੀ ਇਹਨੂੰ ਦੂਰ ਕਰ ਲਓ, ਕਿਤੇ ਸਦਮਾ ਨਾ ਪਹੁੰਚ ਜਾਏ। ਘਰ ਵਾਲੇ ਦਾ ਸਹਿ ਨਹੀਂ ਹੁੰਦਾ। ਹੁਣ ਮਾਤਾ ਗੁਜਰੀ ਹੈ, ਆਪਣੀ ਅੱਖਾਂ ਦੇ ਸਾਹਮਣੇ ਭੇਜਦੇ ਪਏ ਨੇ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਾ ਰਹੇ ਨੇ, ਪਤਾ ਹੈ ਕੀ ਹੋਣ ਵਾਲਾ ਹੈ ਅੱਗੇ, ਪਰ ਫਿਰ ਵੀ ਇੱਕ ਵੀ ਅੱਖ ਵਿੱਚ ਆਂਸੂ ਨਹੀਂ ਆਇਆ। ਆਗਿਆਕਾਰੀ ਆਦਰਸ਼ ਹੈ ਨਹੀਂ ਆਗਿਆਕਾਰੀ। ਕਹਿੰਦੀ ਜਦੋਂ ਬਕਾਲੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਿਮਰਨ ਦੇ ਵਿੱਚ ਬੈਠੇ ਹੋਏ ਨੇ, ਉਸ ਰੱਬ ਦੇ ਨਾਲ ਜੁੜ ਕੇ ਤਿਆਰੀ ਚੱਲ ਰਹੀ ਹੈ ਦਿੱਲੀ ਸ਼ਹੀਦ ਹੋਣ ਦੀ। ਕਹਿੰਦੇ ਸਿਮਰਨ ਤੋਂ ਹੀ ਸ਼ਹੀਦੀ ਤੱਕ ਪਹੁੰਚਿਆ ਜਾ ਸਕਦਾ ਹੈ। ਜੇ ਨੀਂਵ ਸਿਮਰਨ ਦੀ ਤਕੜੀ ਹੋਏਗੀ ਤਾਂ ਬੰਦਾ ਸ਼ਹੀਦ ਹੋ ਸਕਦਾ ਹੈ, ਉਹ ਸਾਡੇ ਵਰਗਾ ਥੋੜ੍ਹਾ ਹੀ ਹੋ ਸਕਦਾ ਹੈ। ਜੇ ਕਿਤੇ ਥੋੜ੍ਹੀ ਜਿਹੀ ਭੀੜ ਆ ਜਾਏ, ਅਸੀਂ ਤਾਂ ਸਭ ਤੋਂ ਪਹਿਲਾਂ ਅੱਗੇ ਅੱਗੇ ਭੱਜਾਂਗੇ। ਜਿਹੜੇ ਧਰਮ ਦੇ ਵਾਸਤੇ ਕੁਰਬਾਨ ਹੁੰਦੇ ਨੇ, ਉਹ ਤਿਆਰੀ ਕਰਦੇ ਨੇ ਪਹਿਲਾਂ ਤੋਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੋਈ ਕਹਿੰਦਾ ਪੱਚੀ ਸਾਲ, ਕੋਈ ਕਹਿੰਦਾ ਉਨੱਤੀ ਸਾਲ ਬੈਠੇ ਰਹੇ ਨੇ ਭੌਰੇ ਵਿੱਚ। ਕਿੰਨਾ ਕੰਮ ਸੀ ਮਾਤਾ ਗੁਜਰੀ ਦਾ, ਸਿਰਫ ਤੇ ਸਿਰਫ ਖਾਣਾ ਦੇਣ ਦੀ ਡਿਊਟੀ ਸੀ ਬਸ, ਕਦੇ ਗੱਲਬਾਤ ਵੀ ਨਹੀਂ ਸੀ ਹੁੰਦੀ। ਹੋਰ ਤੇ ਹੋਰ ਇੰਨੀ ਹਦਾਇਤ ਦਿੱਤੀ ਹੋਈ ਸੀ ਵੀ ਕੋਈ ਬੰਦਾ ਅੰਦਰ ਨਹੀਂ ਆਉਣਾ ਚਾਹੀਦਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਸੇ ਨਾਲ ਮਿਲਦੇ ਨਹੀਂ ਸੀ, ਸਿਰਫ ਤੇ ਉਸ ਪਰਮਾਤਮਾ ਦੇ ਨਾਲ ਲਿਵ ਜੋੜ ਕੇ ਬੈਠੇ ਹੋਏ ਨੇ। ਉੱਥੇ ਭਾਈ ਮੱਖਣ ਸਾਹਿਬ ਲੁਬਾਣਾ ਜਦੋਂ ਆਇਆ, ਤਰਲੇ ਲਏ, ਨਹੀਂ ਜੀ ਮੈਂ ਮਿਲਣਾ ਜ਼ਰੂਰ ਹੈ, ਕਿਉਂਕਿ ਉੱਥੇ ਇੱਕ ਮਹਾਰਾਜ ਨੇ ਖੇਡ ਰਚਾਈ ਹੋਈ ਸੀ, ਵਿਉਂਤ ਬਣਾਈ ਹੋਈ ਸੀ। ਤੇ ਮਾਤਾ ਗੁਜਰੀ ਦਾ ਜਨਮ ਕਰਤਾਰਪੁਰ ਸਾਹਿਬ ਵਿੱਚ ਹੋਇਆ।
ਇਹਨਾਂ ਦੀ ਮਾਤਾ ਦਾ ਨਾਮ ਬਿਸ਼ਨ ਕੌਰ ਹੈ, ਪਿਤਾ ਦਾ ਨਾਮ ਲਾਲ ਚੰਦ ਹੈ। ਮੈਂ ਪਹਿਲਾਂ ਜੰਤਰੀ ਵੀ ਵੇਖੀ ਕਿ ਅੱਜ ਧੰਨ ਧੰਨ ਮਾਤਾ ਗੁਜਰੀ ਜੀ ਦਾ ਜਨਮ ਦਿਹਾੜਾ ਹੈ, ਪਰ ਕਿਸੇ ਜੰਤਰੀ ਵਿੱਚ ਆਈ ਨਹੀਂ। ਫਿਰ ਮੈਂ ਕਿਉਂਕਿ ਇੱਕ ਦਿੱਲੀ ਸੁਖਦਾਰ ਪ੍ਰਬੰਧਕ ਕਮੇਟੀ ਵੱਲੋਂ ਵੀ ਚੈਨਲ ਉਹਨਾਂ ਨੇ ਬਣਾਇਆ ਹੋਇਆ ਹੈ, ਤੇ ਉਹ ਕੋਈ ਨਾ ਕੋਈ ਜਿਹੜਾ ਵੀ ਦਿਹਾੜਾ ਹੁੰਦਾ ਹੈ ਸਿੱਖ ਇਤਿਹਾਸ ਦੇ ਰਿਲੇਟਿਵ, ਉਹ ਤੁਹਾਡੇ ਫੋਨ ਤੇ ਪਾ ਜਾਣਗੇ। ਜੇ ਤੁਸੀਂ ਉਹਨਾਂ ਨੂੰ ਫੋਲੋ ਕਰਦੇ ਆ ਨਾ, ਤੇ ਉਹ ਵੀਡੀਓ ਤੁਹਾਡੇ ਤੁਹਾਡੇ ਫੋਨ ਤੇ ਆ ਜਾਏਗੀ। ਤੇ ਮੇਰੇ ਕੋਲ ਇੱਦਾਂ ਦੀਆਂ ਰੋਜ਼ ਵੀਡੀਓਜ਼ ਆਉਂਦੀਆਂ ਨੇ, ਫਿਰ ਉਹਨਾਂ ਦੇ ਨਾਲ ਜਾਣਕਾਰੀ ਮਿਲ ਜਾਂਦੀ ਹੈ। ਫਿਰ ਭਾਟੀਆ ਜੀ ਆਏ ਨੇ, ਕਹਿੰਦੇ ਭਾਈ ਸਾਹਿਬ ਜੀ ਅੱਜ ਤਿਆਰੀ ਕੁਛ ਕੀਤੀ ਹੋਈ ਹੈ ਜੀ। ਮੈਂ ਕਿਹਾ ਜੀ ਤਿਆਰੀ ਕਰਾਉਣ ਵਾਲਾ ਆਪ ਸੰਗਤ ਦਾ ਆਸ਼ੀਰਵਾਦ, ਗੁਰੂ ਮਹਾਰਾਜ ਦੀ ਕਿਰਪਾ, ਜਿਹੜਾ ਉਹ ਬੁਲਾਏ ਜਿਉਂ ਬੁਲਾਵੇ ਤਿਉਂ ਬੋਲਦਾ ਨਾਨਕ। ਤੇ ਮਾਤਾ ਗੁਜਰੀ ਜੀ ਦੀ ਗੱਲ ਚੱਲ ਰਹੀ ਹੈ, ਕਹਿੰਦੇ ਜਨਮ ਤੋਂ ਹੀ ਉਹ ਤਿਆਗ ਦੀ ਮੂਰਤ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਉਹਨਾਂ ਦਾ ਪੂਰਾ ਪਰਿਵਾਰ ਜੁੜਿਆ ਹੋਇਆ ਸੀ, ਲਾਲ ਚੰਦ ਜੀ ਵੀ ਤੇ ਮਾਤਾ ਬਿਸ਼ਨ ਕੌਰ ਜੀ ਵੀ। ਸੋਲਾਂ ਸੌ ਚੌਂਹਠ ਦਾ ਇਹਨਾਂ ਦਾ ਜਨਮ ਹੈ। ਔਰ ਕਹਿੰਦੇ ਜਦੋਂ ਕਿਉਂਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਭ ਤੋਂ ਛੋਟੇ ਪੁੱਤਰ ਸੀ, ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਕਾਲ ਚਲਾਣਾ ਕਰ ਗਏ ਨੇ, ਤੇ ਇਹ ਇਹਨਾਂ ਦਾ ਵਿਆਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਹੋਇਆ। ਪਹਿਲਾਂ ਪਟਨੇ ਦੀ ਧਰਤੀ ਤੇ ਵੀ ਰਹੇ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਔਰ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਚਾਰ ਦੇ ਦੌਰਿਆਂ ਤੋਂ ਹੀ ਜ਼ਿਆਦਾਤਰ ਰਹਿੰਦੇ ਸਨ। ਕਈ ਕਈ ਸਾਲ ਵਿੱਚ ਇਹਨਾਂ ਦਾ ਮਿਲਾਪ ਹੋਇਆ ਹੈ। ਪਤੀ ਪਤਨੀ ਦਾ ਰਿਸ਼ਤਾ ਜ਼ਰੂਰ ਸੀ, ਪਰ ਇਸ ਤਰ੍ਹਾਂ ਸੀ ਜਿਵੇਂ ਕੋਈ ਬੰਦਾ ਵਿਦੇਸ਼ ਚਲਾ ਜਾਂਦਾ ਹੈ ਨਾ, ਕੋਈ ਵੀਹ ਸਾਲ ਬਾਅਦ ਆ ਰਿਹਾ ਹੈ, ਕੋਈ ਪੰਦਰਾਂ ਸਾਲ ਦੇਸ਼ ਵਿੱਚ ਹੁੰਦਿਆਂ ਹੋਇਆਂ ਵੀ ਵਿਦੇਸ਼ ਵਾਲੀ ਹਾਲਤ ਸੀ। ਪਰ ਸਾਧ ਸੰਗਤ ਜੀ ਦੇਖੋ, ਅੱਜ ਕੱਲ੍ਹ ਅਸੀਂ ਆਪਣੇ ਕੰਨਾਂ ਨਾਲ ਸੁਣਦੇ ਹਾਂ, ਤੁਹਾਡੇ ਵੀ ਪੜੋਸ ਵਿੱਚ ਵੀ ਵਰਤਦਾ ਹੈ, ਅਸੀਂ ਸੰਸਾਰ ਵਿੱਚ ਵੀ ਵੇਖਦੇ ਹਾਂ, ਸਾਲ ਦੋ ਸਾਲ ਕਿਤੇ ਕਿਸੇ ਇਸਤਰੀ ਦਾ ਕੋਈ ਹੁੰਦੀ ਹੈ ਸੰਜਮ ਵਾਲੀ, ਘਰ ਵਾਲਾ ਨਾ ਆਏ ਤੇ ਪਿੱਛੇ ਕੀ ਹੁੰਦਾ ਹੈ, ਲੋਕੀ ਛੁੱਟ ਛੁਟਾ ਕੇ ਆ ਜਾਂਦੇ ਨੇ ਵੀ ਅਸੀਂ ਤੇ ਰਹਿਣਾ ਹੀ ਨਹੀਂ ਜੀ, ਉਹ ਤੇ ਆਉਣਾ ਹੀ ਨਹੀਂ ਮੁੜ ਕੇ। ਤੇ ਕਿੰਨਾ ਸੰਜਮ ਸੀ ਇਸ ਬੇਬੇ ਵਿੱਚ, ਧੰਨ ਮਾਤਾ ਗੁਜਰੀ ਵਿੱਚ, ਕਿ ਇੱਦਾਂ ਦੀ ਤਿਆਰੀ ਆਪਣੇ ਪਤੀ ਪਰਮੇਸ਼ਰ ਨੂੰ ਆਪਣੀ ਅੱਖਾਂ ਦੇ ਸਾਹਮਣੇ ਸ਼ਹੀਦੀ। ਫਿਰ ਉਸ ਤੋਂ ਬਾਅਦ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੌ ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਦਾ ਤਿਲਕ ਲਾਇਆ ਗਿਆ। ਕਹਿੰਦੇ ਉਹ ਸਭ ਤੋਂ ਔਖਾ ਟਾਈਮ ਸੀ। ਆਪ ਜੀ ਆਪਣੀ ਅੱਖਾਂ ਦੇ ਵਿੱਚ ਇੱਕ ਸੀਨ ਬਣਾਓ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਦਿੱਲੀ ਤੋਂ ਜਾ ਰਿਹਾ, ਭਾਈ ਜੈਤਾ ਜੀ ਲੈ ਕੇ ਜਾ ਰਹੇ ਨੇ। ਹੁਣ ਉਹਨਾਂ ਨੂੰ ਲੈਣ ਵਾਸਤੇ ਆਏ ਨੇ ਅਨੰਦਪੁਰ ਸਾਹਿਬ। ਮਾਤਾ ਗੁਜਰੀ ਜੀ ਵੀ ਨਾਲ ਨੇ, ਹੋਰ ਸਿੱਖ ਸੰਗਤ ਵੀ ਨਾਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੌ ਸਾਲ ਦੀ ਉਮਰ ਵਿੱਚ ਨੇ ਤੇ ਉਹ ਸੀਸ ਜਦੋਂ ਉਹਨਾਂ ਦੇ ਸਾਹਮਣੇ ਗਿਆ ਹੋਵੇਗਾ ਤੇ ਕਿੱਦਾਂ ਦੀ ਹਾਲਤ ਹੋਏਗੀ। ਅੱਖਾਂ ਦੇ ਸਾਹਮਣੇ ਆਪਣੇ ਘਰ ਵਾਲੇ ਦਾ ਸੀਸ ਹੈ ਤੇ ਨੌ ਸਾਲ ਦਾ ਪੁੱਤਰ ਹੈ, ਉਸ ਨੂੰ ਵੀ ਸਾਹਮਣੇ। ਪਰ ਪੁੱਤਰ ਵੀ ਇਹੋ ਜਿਹਾ, ਕਿਉਂਕਿ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਨਮ ਲੈਣਾ ਹੋਏ, ਪ੍ਰਕਾਸ਼ ਹੋਏ ਤੇ ਕੁੱਖ ਵੀ ਤੇ ਫਿਰ ਕੋਈ ਸੂਰਵੀਰ ਦੀ ਚਾਹੀਦੀ ਹੈ ਨਾ। ਮੈਂ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਵੀ ਉਹਨਾਂ ਬੀਬੀਆਂ ਦੇ ਇਹੋ ਜਿਹੇ ਭਗਤ, ਇਹੋ ਜਿਹੇ ਸੂਰਮੇ ਜੰਮੇ ਕਿਵੇਂ? ਆਪਾਂ ਸ਼ਬਦ ਲਿਆ, ਤਿਨ ਧੰਨ ਜਣੇਦੀ ਮਾਉ ਆਏ ਸਫਲ ਸੇ। ਉਹਨਾਂ ਮਾਤਾਵਾਂ ਨੇ ਇਹੋ ਜਿਹੇ ਸੂਰਮੇ ਕਿਵੇਂ ਜੰਮੇ? ਤੇ ਇੱਕ ਤੇ ਹੁੰਦਾ ਹੈ ਉਸ ਅਕਾਲ ਪੁਰਖ ਪਰਮਾਤਮਾ ਤੋਂ ਸਭ ਕੁਝ ਤੈਅ ਕੀਤਾ ਹੋਇਆ ਬਈ ਇਸ ਕੁੱਖ ਵਿੱਚ ਇਹਨੇ ਜਨਮ ਲੈਣਾ ਹੈ। ਉਹ ਜਦੋਂ ਅਵਤਾਰ ਆਉਂਦੇ ਨੇ ਤੇ ਉਸ ਪਰਮਾਤਮਾ ਨੇ ਪਹਿਲਾਂ ਹੀ ਸਾਰਿਆਂ ਦੀ ਡਿਊਟੀ ਲਾਈ ਹੁੰਦੀ, ਕਿੱਥੇ ਕਿਸ ਦੀ ਕੁੱਖ ਵਿੱਚ ਕਿਹੜਾ ਪਿਓ ਬਣੇਗਾ, ਕਿੱਥੇ ਜਨਮ ਹੋਣਾ, ਕਿੱਥੇ ਪ੍ਰਕਾਸ਼ ਹੋਣਾ। ਪਰ ਕਹਿੰਦੇ ਇਹਨਾਂ ਬੀਬੀਆਂ ਦਾ ਇਤਿਹਾਸ ਪੜ੍ਹ ਕੇ ਵੇਖੋ, ਸਿਮਰਨ ਤੋਂ ਇਲਾਵਾ ਇਹਨਾਂ ਨੇ ਕੀਤਾ ਹੀ ਕੁਝ ਨਹੀਂ। ਸਿਰਫ ਉਸ ਅਕਾਲ ਪੁਰਖ ਦੇ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿਣਾ। ਕਹਿਣ ਦਾ ਭਾਵ ਕਿ ਹਰ ਇੱਕ ਚੀਜ਼ ਦੀ ਤਿਆਰੀ। ਫਿਰ ਉਸ ਤੋਂ ਬਾਅਦ ਆਪਾਂ ਸਾਰੇ ਜ਼ਿਕਰ ਕਰਦੇ ਹਾਂ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। ਇੱਕ ਤੇ ਆਪਣੀ ਅੱਖਾਂ ਦੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ, ਉਹਦਾ ਸੰਸਕਾਰ ਵੀ ਕਰਾਇਆ ਹੋਵੇਗਾ ਆਪਣੀ ਅੱਖਾਂ ਦੇ ਸਾਹਮਣੇ, ਤੇ ਕਿੱਦਾਂ ਦਾ ਹਿਰਦਾ ਹੋਵੇਗਾ ਮਾਤਾ ਗੁਜਰੀ ਜੀ ਦਾ। ਕਿਸੇ ਲੇਖਕ ਨੇ ਬੜੇ ਸੋਹਣੇ ਬੋਲ ਲਿਖੇ ਨੇ, ਕਹਿੰਦੇ ਹੇ ਮਾਤਾ ਗੁਜਰੀ, ਤੇਰੇ ਉੱਤੇ ਕੀ ਕੀ ਨਾ ਗੁਜ਼ਰੀ, ਤੇਰੇ ਉੱਤੇ ਕੀ ਕੀ ਨਾ ਗੁਜ਼ਰੀ, ਪਰ ਤੂੰ ਕਦੇ ਸਿਦਕ ਨਹੀਂ ਹਾਰਿਆ। ਆਪਾਂ ਚਮਕੌਰ ਸਾਹਿਬ ਜੀ ਦਾ ਕਿੱਸਾ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਸਾਰਿਆਂ ਨੂੰ ਪਤਾ ਹੈ ਕਿਵੇਂ ਪਰਿਵਾਰ ਦਾ ਵਿਛੋੜਾ ਹੁੰਦਾ ਹੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਫਿਰ ਸਾਹਿਬਜ਼ਾਦਿਆਂ ਦੀ ਤਿੰਨ ਦਿਨ ਕੱਚੇ ਕਚਹਿਰੀ ਵਿੱਚ ਪੇਸ਼ੀ ਹੁੰਦੀ ਹੈ, ਤੇ ਉਹਨਾਂ ਨੂੰ ਸਿੱਖਿਆ ਦੇਣ ਵਾਲੀ ਕੌਣ ਸੀ? ਮਾਤਾ ਗੁਜਰੀ। ਪਤਾ ਹੈ ਮੇਰੇ ਲਾਲ, ਇਹੋ ਜਿਹੇ ਲਾਲ ਜਿਨ੍ਹਾਂ ਦਾ ਸਰੀਰ ਇੰਨਾ ਕੋਮਲ ਹੈ ਕਿ ਹੱਥ ਲਾਇਆ ਨਿਸ਼ਾਨ ਪੈਂਦੇ ਨੇ, ਔਰ ਜ਼ਾਲਮਾਂ ਨੇ ਉਹਨਾਂ ਨੂੰ ਦਰਖਤ ਵਿੱਚ ਬੰਨ੍ਹ ਕੇ ਗੁਲੇਲਾਂ ਮਾਰੀਆਂ ਨੇ। ਸਾਧ ਸੰਗਤ ਜੀ, ਪਿਛਲੇ ਸਾਲ ਹੀ ਭਾਈ ਸਾਹਿਬ ਨੇ ਇਤਿਹਾਸ ਸੁਣਾਇਆ ਸੀ ਤੰਦਰਪਾਲ ਸਿੰਘ ਜੀ ਨੇ, ਕਹਿੰਦੇ ਸਿਰਫ ਤੇ ਸਿਰਫ ਉਹਨਾਂ ਨੂੰ ਸ਼ਹੀਦ ਨਹੀਂ ਕੀਤਾ ਗਿਆ, ਦੀ ਦੀਵਾਰਾਂ ਵਿੱਚ ਨਹੀਂ ਚਿਣਵਾਇਆ ਗਿਆ, ਪਹਿਲਾਂ ਤਸੀਹੇ ਦਿੱਤੇ ਨੇ, ਗੁਲੇਲਾਂ ਮਾਰੀਆਂ। ਇੱਥੇ ਜਿਹੜੇ ਸਾਡੇ ਉਂਗਲ ਦੇ ਹੁੰਦੇ ਨੇ ਜੋੜ, ਇੱਥੇ ਰੂੰ ਨੂੰ ਬੰਨ੍ਹ ਕੇ ਰੂਈ ਨੂੰ ਅੱਗ ਲਾਈ ਗਈ ਤਾਂ ਕਿ ਇਹਨਾਂ ਨੂੰ ਸਾੜਾ ਮਚੇ, ਇਹਨਾਂ ਦੀ ਖੱਲ ਸੜੇ ਤੇ ਇਹ ਮੰਨ ਜਾਣ। ਪਰ ਉਹ ਹੌਸਲਾ ਦੇਣ ਵਾਲੀ ਕੌਣ ਸੀ? ਮਾਤਾ ਗੁਜਰੀ। ਕਿਹੜੀ ਸਿੱਖਿਆ ਦਿੱਤੀ ਹੋਏਗੀ ਸਾਹਿਬਜ਼ਾਦਿਆਂ ਨੂੰ ਕਿ ਸਿੱਖੀ ਤੋਂ ਡੋਲੇ ਨਹੀਂ। ਬੜਾ ਜ਼ੋਰ ਲਾਇਆ ਜ਼ਾਲਮਾਂ ਨੇ ਹਰ ਤਰ੍ਹਾਂ ਦਾ, ਤੇ ਕਿਤੇ ਨਾ ਕਿਤੇ ਮੰਨ ਜਾਣ ਬੱਚੇ, ਸਾਡੀ ਜਿੱਤ ਹੋ ਜਾਏਗੀ। ਅਸੀਂ ਕਹਿ ਦਾਂਗੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਆਪਣੇ ਧਰਮ ਵਿੱਚ ਸ਼ਾਮਿਲ ਕਰ ਲਿਆ। ਬੜਾ ਜ਼ੋਰ ਲਾਇਆ। ਤੇ ਕਹਿੰਦੇ ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹਨਾਂ ਦੀ ਮਾਂ ਜੰਮਣ ਵਾਲੀ ਭਾਗਾਂ ਵਾਲੀ ਹੈ, ਉਹਨਾਂ ਦਾ ਜਗਤ ਵਿੱਚ ਆਉਣਾ ਮੁਬਾਰਕ ਹੈ। ਕਿਨਾਂ ਦਾ? ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਲੜ ਦੇ ਨਾਲ ਲਾਇਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਪੱਲੇ ਨਾਲ ਲਾਇਆ। ਆਪਾਂ ਇੱਕ ਹੋਰ ਸ਼ਬਦ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕਿ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਬਾਂਝਾ ਦਾ ਭਾਵ ਹੁੰਦਾ ਹੈ ਬਾਂਝ। ਕਹਿੰਦੇ ਜਿਨ੍ਹਾਂ ਬੱਚਿਆਂ ਦੇ, ਜਿਨ੍ਹਾਂ ਮਨੁੱਖਾਂ ਦੇ ਹਿਰਦਿਆਂ ਵਿੱਚ ਨਾਮ ਨਹੀਂ ਵਸਦਾ ਨਾ, ਜਿਹੜੇ ਨਾਮ ਤੋਂ ਵਾਂਝੇ ਨੇ, ਤੇ ਵਾਹਿਗੁਰੂ ਕਰੇ, ਪਰਮਾਤਮਾ ਕਰੇ ਉਹਨਾਂ ਦੀਆਂ ਮਾਵਾਂ ਬਾਂਝ ਰਹਿ ਜਾਣ, ਬੱਚਿਆਂ ਦਾ ਜਨਮ ਹੀ ਨਾ ਹੋਵੇ। ਇਹ ਗੁਰੂ ਰਾਮਦਾਸ ਮਹਾਰਾਜ ਦੇ ਬੋਲ ਨੇ, ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਹੋਏ ਖੱਪ ਖੱਪ ਮੋਏ ਕਰਾਂਝਾ। ਵੀ ਜੇ ਆਪਣੀ ਕਹਿੰਦੇ ਇੱਕ ਔਰਤ ਦਾ ਜੋਬਨ ਜਦੋਂ ਬੱਚਾ ਪੈਦਾ ਹੁੰਦਾ ਹੈ ਨਾ, ਤੇ ਉਹ ਢਲ ਜਾਂਦਾ ਹੈ, ਸੁੰਦਰਤਾ ਖਰਾਬ ਹੋ ਜਾਂਦੀ ਹੈ। ਤੇ ਉਹ ਜੇ ਬੱਚੇ ਵਾਸਤੇ ਜਿਹਨੇ ਕਦੇ ਨਾਮ ਹੀ ਨਹੀਂ ਜਪਣਾ ਜੀਵਨ ਵਿੱਚ, ਕੋਈ ਚੱਜ ਦਾ ਕੰਮ ਨਹੀਂ ਕਰਨਾ, ਫਿਰ ਉਸ ਦੇ ਵਾਸਤੇ ਆਪਣਾ ਜੋਬਨ, ਆਪਣੀ ਜਵਾਨੀ ਕਿਉਂ ਖਰਾਬ ਕਰਨੀ? ਤੇ ਗੁਰੂ ਮਹਾਰਾਜ ਨੇ ਸਮਝਾਣਾ ਕੀਤਾ, ਇਸੇ ਫਰੀਦ ਜੀ ਦੀ ਪਾਵਨ ਬਾਣੀ ਹੈ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਕਿ ਭਾਈ ਜਿਨ੍ਹਾਂ ਦੀ ਮੁਹੱਬਤ ਉਸ ਰੱਬ ਦੇ ਨਾਲ ਸੱਚੀ ਹੈ, ਜਿਨ੍ਹਾਂ ਦੀ ਆਸ਼ਕੀ ਉਸ ਪਰਮਾਤਮਾ ਦੇ ਨਾਲ ਸੱਚੀ ਹੈ, ਕਹਿੰਦੇ ਫਿਰ ਉਹ ਅੰਦਰੋਂ ਵੀ ਸੱਚੇ ਹੁੰਦੇ ਨੇ ਤੇ ਬਾਹਰੋਂ ਵੀ ਸੱਚੇ ਹੁੰਦੇ ਨੇ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਪਰ ਜਿਨ੍ਹਾਂ ਦੇ ਮਨ ਵਿੱਚ ਹੋਰ ਹੈ ਤੇ ਮੂੰਹ ਕੁਝ ਹੋਰ ਆਖਦੇ ਨੇ, ਉਹ ਆਸ਼ਿਕ ਸੱਚੇ ਨਹੀਂ, ਉਹ ਕੱਚੇ ਨੇ। ਔਰ ਕੱਚੇ ਕਿਤੇ ਵੀ ਪ੍ਰਵਾਨ ਨਹੀਂ ਹੁੰਦੇ।
ਕਹਿੰਦੇ ਟੁੱਟੀ ਹੋਈ ਚੀਜ਼ ਕਦੇ ਕਿਸੇ ਦੇ ਕੰਮ ਨਹੀਂ ਆਉਂਦੀ। ਹੁਣ ਮੈਂ ਆਪ ਜੀ ਨੂੰ ਐਗਜ਼ਾਮਪਲ ਦੇਵਾਂ, ਦੁਨੀਆ ਵੀ ਕੋਈ ਵੀ ਚੀਜ਼ ਟੁੱਟੀ ਹੋਈ ਹੈ, ਐਗਜ਼ਾਮਪਲ ਦੇ ਤੌਰ ਤੇ ਸਾਡਾ ਸ਼ੀਸ਼ਾ ਹੀ ਟੁੱਟਾ ਹੋਇਆ, ਅਸੀਂ ਘਰ ਵਿੱਚ ਨਹੀਂ ਰੱਖਦੇ ਕਿਉਂਕਿ ਕਿਸੇ ਕੰਮ ਦਾ ਨਹੀਂ। ਸਾਡੇ ਘਰ ਦੀ ਐਲਸੀਡੀ ਟੁੱਟੀ ਹੋਈ ਹੈ, ਕਿਸੇ ਕੰਮ ਦੀ ਨਹੀਂ ਹੈ। ਕੋਈ ਬਰਤਨ ਟੁੱਟਿਆ ਹੋਇਆ, ਕੋਈ ਵੀ ਚੀਜ਼ ਟੁੱਟੀ ਹੋਈ ਹੈ ਦੁਨੀਆ ਦੀ, ਉਹਦਾ ਮੁੱਲ ਹੀ ਕੋਈ ਨਹੀਂ ਹੈ। ਜੇ ਜੁੜੀ ਹੋਈ ਲੱਖਾਂ ਦੀ ਹੈ, ਕਰੋੜਾਂ ਦੀ ਹੈ, ਤੇ ਜੇ ਟੁੱਟ ਜਾਏਗੀ ਨਾ, ਇੱਕ ਰੁਪਇਆ ਨਹੀਂ ਦੇਣਾ ਕਿਸੇ ਨੇ। ਜਿਹੜੀ ਐਲਸੀਡੀ ਅਸੀਂ ਪੈਂਤੀ ਹਜ਼ਾਰ ਚਾਲੀ ਹਜ਼ਾਰ ਦੀ ਲਾਉਂਦੇ ਹਾਂ, ਜੇ ਕਿਤੇ ਟੁੱਟ ਜਾਏ ਨਾ ਤੇ ਉਹ ਡੇਢ ਸੌ ਦੋ ਸੌ ਲੈ ਲੈਂਦਾ ਕਬਾੜੀ। ਕਿਉਂ? ਕਿਉਂਕਿ ਟੁੱਟੀ ਹੋਈ ਹੈ, ਹੁਣ ਕਿਸੇ ਦੇ ਕੰਮ ਨਹੀਂ। ਤੇ ਕਹਿਣ ਦਾ ਭਾਵ ਸਾਧ ਸੰਗਤ ਜੀ, ਜੇ ਅਸੀਂ ਵੀ ਅੰਦਰੋਂ ਟੁੱਟੇ ਹੋਏ ਆ ਨਾ, ਫਿਰ ਸਾਡੀ ਵੀ ਕੋਈ ਕੀਮਤ ਨਹੀਂ ਪਏਗੀ। ਕੀਮਤ ਤਾਂ ਪੈਂਦੀ ਹੈ ਜੇ ਜੁੜੀ ਹੋਈ ਹੋਏ, ਕੋਈ ਵੀ ਚੀਜ਼ ਹੋਏ, ਭਾਵੇਂ ਅਸੀਂ ਹੋਏ। ਜੇ ਰੱਬ ਦੇ ਨਾਲ ਕਿਤੇ ਸਾਡਾ ਮਨ ਜੁੜ ਜਾਏ ਤੇ ਅਸੀਂ ਸਾਡਾ ਆਣਾ ਪ੍ਰਵਾਨ ਹੈ ਸੰਸਾਰ ਵਿੱਚ, ਨਹੀਂ ਤੇ ਭਾਵੇਂ ਜਿੰਨੇ ਮਰਜ਼ੀ ਅਸੀਂ ਕਰਮ ਕਾਂਡ ਕਰਦੇ ਰਹੀਏ, ਕੋਈ ਫਰਕ ਨਹੀਂ ਪੈਂਦਾ, ਕਿਸੇ ਗਿਣਤੀ ਵਿੱਚ ਨਹੀਂ ਆ ਸਕਦੇ। ਗੁਰੂ ਮਹਾਰਾਜ ਨੇ ਕਿਹਾ, ਭਾਈ ਪਿਆਰ ਹੀ ਬਣਾਉਣਾ ਰੱਬ ਦੇ ਨਾਲ ਤੇ ਸੱਚਾ ਰੱਖੀ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਕਹਿੰਦੇ ਜੋ ਮਨੁੱਖ ਰੱਬ ਦੇ ਪਿਆਰ ਵਿੱਚ ਰਤੇ ਹੋਏ ਨੇ, ਜੋ ਮਨੁੱਖ ਰੱਬ ਦੇ ਦੀਦਾਰ ਦੇ ਰੰਗ ਵਿੱਚ ਰਤੇ ਹੋਏ ਨੇ, ਉਹੀ ਅਸਲ ਮਨੁੱਖ ਨੇ। ਨਹੀਂ ਤੇ ਮਨੁੱਖ ਹੈਗੇ ਨੇ ਸਿਰਫ ਦਿਖਾਵੇ ਦੇ ਤੌਰ ਤੇ, ਪਰ ਅੰਦਰ ਜਿਹੜੀ ਬਿਰਤੀ ਉਹ ਪਸ਼ੂਆਂ ਵਾਲੀ, ਅੰਦਰੋਂ ਮਨੁੱਖ ਨਹੀਂ ਹੈ, ਇਨਸਾਨੀਅਤ ਨਹੀਂ, ਇਨਸਾਨੀਅਤ ਖਤਮ ਹੋ ਚੁੱਕੀ ਹੈ। ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਜਿਨ੍ਹਾਂ ਨੂੰ ਰੱਬ ਦਾ ਨਾਮ ਚੇਤੇ ਨਹੀਂ ਰਿਹਾ, ਰੱਬ ਦਾ ਨਾਮ ਭੁੱਲ ਗਿਆ, ਕਹਿੰਦੇ ਉਹ ਭਾਵੇਂ ਜਿੰਨੇ ਮਰਜ਼ੀ ਉੱਚੇ ਘਰਾਂ ਵਿੱਚ ਰਹਿੰਦੇ ਹੋਣ, ਜਿੰਨੇ ਮਰਜ਼ੀ ਵੱਡੇ ਮਹਿਲ ਬਣਾਏ ਹੋਣ, ਪਰ ਕਹਿੰਦੇ ਜਿਹੜਾ ਥੱਲੇ ਭਿਖਾਰੀ ਰਹਿੰਦਾ ਹੈ ਨਾ, ਜੇ ਕਿਸੇ ਉਸਦੀ ਝੋਲੀ ਵਿੱਚ ਨਾਮ ਦੀ ਦਾਤ ਹੈ, ਰੱਬ ਨਾਲ ਜੁੜਿਆ ਹੋਇਆ, ਤੇ ਉਹ ਉਹਨਾਂ ਮਹਿਲਾਂ ਤੋਂ ਵੀ ਉੱਚਾ ਹੈ। ਕਿਉਂਕਿ ਬੰਦਾ ਧਨ ਦੇ ਨਾਲ ਉੱਚਾ ਨਹੀਂ ਹੁੰਦਾ, ਅਹੁਦੇ ਦੇ ਨਾਲ ਉੱਚਾ ਨਹੀਂ ਹੁੰਦਾ, ਬੰਦਾ ਉੱਚਾ ਹੁੰਦਾ ਹੈ ਤੇ ਆਪਣੇ ਕਰਮਾਂ ਦੇ ਨਾਲ। ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ, ਆਪ ਲੀਏ ਲੜ ਲਾਏ ਦਰ ਦਰਵੇਸ ਸੇ। ਕਹਿੰਦੇ ਰੱਬ ਦੇ ਦਰਵਾਜ਼ੇ ਉਹਨਾਂ ਹੀ ਮਨੁੱਖਾਂ ਦੇ ਵਾਸਤੇ ਖੁੱਲੇ ਨੇ ਜਿਹੜੇ ਇਸ ਸੰਸਾਰ ਵਿੱਚ ਆ ਕੇ ਰੱਬ ਦੇ ਦਰ ਤੋਂ ਖੈਰ ਮੰਗਦੇ ਨੇ। ਖੈਰ ਕਹਿੰਦੇ ਨੇ ਭੀਖ ਨੂੰ। ਕਿੱਦਾਂ ਦੀ ਖੈਰ ਮੰਗਦੇ ਨੇ? ਪਰਮਾਤਮਾ ਦੇ ਦਰ ਤੇ ਨਾਮ ਦੀ ਖੈਰ ਮੰਗਦੇ ਨੇ। ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹਨਾਂ ਦੀਆਂ ਮਾਵਾਂ ਵੀ ਧੰਨ ਨੇ ਤੇ ਉਹ ਜੰਮਣ ਵਾਲੇ ਪੁੱਤਰ ਵੀ ਧੰਨ ਨੇ, ਜਿਨ੍ਹਾਂ ਨੇ ਆ ਕੇ ਪਰਮਾਤਮਾ ਦੀ ਭਗਤ ਕੀਤੀ, ਭਗਤੀ ਕੀਤੀ, ਨਾਮ ਜਪਿਆ ਤੇ ਆਪ ਜੁੜੇ ਨੇ, ਦੂਜਿਆਂ ਨੂੰ ਵੀ ਨਾਲ ਜੋੜਿਆ।
ਹੁਣ ਆਪਾਂ ਸਾਰੇ ਹੀ ਇਤਿਹਾਸ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਗੁਰੂਆਂ ਦਾ, ਭਗਤਾਂ ਦਾ, ਪੀਰਾਂ ਦਾ। ਤੇ ਜਿੱਥੇ ਵੀ ਗੱਲ ਆਉਂਦੀ ਹੈ, ਸਭ ਤੋਂ ਪਹਿਲਾਂ ਜੇ ਕੋਈ ਬੱਚਾ ਉਸ ਰੱਬ ਦੇ ਨਾਲ ਜੁੜਿਆ ਹੈ ਨਾ, ਕੋਈ ਵੀ ਭਗਤ ਬਣਿਆ ਹੈ, ਤੇ ਕਿਤੇ ਨਾ ਕਿਤੇ ਉਸ ਮਾਂ ਦੀ, ਉਸ ਦੀ ਮਾਂ ਦੀ ਉਸ ਵਿੱਚ ਕੋਈ ਨਾ ਕੋਈ ਭੂਮਿਕਾ ਜ਼ਰੂਰ ਰਹੀ। ਆਪਾਂ ਸ਼ੇਖ ਫਰੀਦ ਜੀ ਦੇ ਬਾਰੇ ਪੜ੍ਹਦੇ ਹਾਂ, ਸਾਰਿਆਂ ਨੇ ਜਨਮ ਵਾਲੀ ਸਾਖੀ ਸੁਣੀ ਹੋਏਗੀ ਸ਼ੇਖ ਫਰੀਦ ਜੀ ਦੀ, ਕਿ ਮਾਂ ਬੜੇ ਪਿਆਰ ਦੇ ਤਰੀਕੇ ਨਾਲ, ਕਿਉਂਕਿ ਮਾਂ ਜੇ ਚਾਹੇ ਤੇ ਬੱਚੇ ਨੂੰ ਉਸ ਰੱਬ ਦੇ ਨਾਲ ਜੋੜ ਵੀ ਸਕਦੀ ਹੈ, ਤੋੜ ਵੀ ਸਕਦੀ ਹੈ। ਮਾਂ ਤੇ ਪਿਓ ਮੇਨ ਡਿਊਟੀ ਹੁੰਦੀ ਹੈ ਮਾਂ ਦੀ, ਕਿਉਂਕਿ ਸਭ ਤੋਂ ਜ਼ਿਆਦਾ ਟਾਈਮ ਉਸੇ ਨੇ ਬੱਚੇ ਕੋਲ ਰਹਿਣਾ ਹੁੰਦਾ ਹੈ। ਤੇ ਉਹ ਕੀ ਕਰਦੇ ਨੇ ਭਗਤ ਫਰੀਦ ਜੀ ਦੀ ਮਾਂ ਰੋਜ਼ ਨਾ ਰੋਜ਼ ਦੀ ਰੋਜ਼ ਕੁਛ ਨਾ ਕੁਛ ਮਿੱਠਾ, ਇੱਕ ਦਿਨ ਸ਼ਹਿਦ ਦੇਤਾ, ਕਿਸੇ ਦਿਨ ਲੱਡੂ ਦੇਤੇ, ਕਿਸੇ ਦਿਨ ਗੁੜ ਦੇਤਾ। ਕਹਿੰਦੇ ਪੁੱਤਰ ਜੇ ਤੂੰ ਰੱਬ ਦੀ ਇਬਾਦਤ ਕਰੇਗਾ ਨਾ, ਤਾਂ ਕਿਉਂਕਿ ਭਗਤ ਫਰੀਦ ਜੀ ਨੂੰ ਮਿੱਠਾ ਬੜਾ ਪਸੰਦ ਸੀ। ਹੁਣ ਮਾਵਾਂ ਨੂੰ ਪਤਾ ਹੁੰਦਾ ਮੇਰੇ ਪੁੱਤਰ ਨੂੰ ਕੀ ਪਸੰਦ ਹੈ, ਤੇ ਜੇ ਬੱਚੇ ਨੂੰ ਕਿਤੇ ਜੋੜਨਾ ਹੋਏ ਨਾ, ਅੱਜ ਕੱਲ੍ਹ ਦੇ ਬੱਚਿਆਂ ਦੀ ਡਿਮਾਂਡਾਂ ਵੀ ਬਹੁਤ ਉੱਚੀਆਂ ਹੋ ਗਈਆਂ ਨੇ। ਹੁਣ ਗੁੜ ਦੀ ਡਲੀ ਦੇ ਨਾਲ ਕੰਮ ਨਹੀਂ ਚੱਲਦਾ, ਲੱਡੂਆਂ ਦੇ ਨਾਲ ਕੰਮ ਨਹੀਂ ਚੱਲਦਾ, ਪਰ ਤਰੀਕੇ ਸਾਰੇ ਹੈਗੇ ਨੇ ਮਾਵਾਂ ਦੇ ਕੋਲ। ਜੇ ਕਿਤੇ ਡਿਮਾਂਡ ਉੱਚੀ ਹੋਈ ਬੱਚਿਆਂ ਦੀ, ਤੇ ਉਹਨਾਂ ਨੂੰ ਵੀ ਪਤਾ ਹੈ ਕਿਵੇਂ ਹੈਂਡਲ ਕਰਨਾ ਹੈ, ਉਸੇ ਤਰੀਕੇ ਨਾਲ ਫਿਰ ਬੱਚਿਆਂ ਨੂੰ ਹੈਂਡਲ ਕਰਦੀਆਂ ਨੇ। ਤੇ ਰੋਜ਼ ਦੀ ਰੋਜ਼ ਗੁੜ ਦੇਣਾ, ਕਦੇ ਲੱਡੂ ਦੇਣਾ, ਕਦੇ ਸ਼ਹਿਦ ਦੇਣਾ, ਇੱਕ ਦਿਨ ਰੱਖਣਾ ਭੁੱਲ ਗਈ। ਭਗਤ ਫਰੀਦ ਜੀ ਵੇਖਦੇ ਸੀ ਜਿਹੜਾ ਮੁਸੱਲਾ ਵਿਛਾਉਂਦੇ ਸੀ ਨਾ, ਇਹ ਜਿਹੜਾ ਕਾਲੀਨ ਵਿਛਿਆ ਹੋਇਆ ਇੱਦਾਂ ਦਾ, ਜਿਹੜੇ ਮੋਮਡਨ ਭਰਾ ਵਿਛਾਉਂਦੇ ਨੇ ਜਦੋਂ ਨਮਾਜ਼ ਪੜ੍ਹਦੇ ਨੇ, ਉਹਨੂੰ ਮੁਸੱਲਾ ਕਹਿੰਦੇ ਨੇ। ਤੇ ਵੇਖਦੇ ਸੀ ਮਿਲਦੀ ਸੀ ਗੁੜ ਦੀ ਡਲੀ, ਕਹਿੰਦੇ ਸੀ ਬਈ ਅੱਲਾ ਤੇ ਬੜਾ ਚੰਗਾ ਹੈ, ਨਾਲ ਦੀ ਨਾਲ ਫਲ ਮਿਲ ਜਾਂਦਾ ਹੈ। ਹੁਣ ਇਹ ਭਗਤੀ ਕੀਤੀ ਤੇ ਮੈਨੂੰ ਮਿੱਠਾ ਮਿਲ ਗਿਆ। ਤੇ ਇਦਾਂ ਕਰਦਿਆਂ ਕਰਦਿਆਂ ਇੱਕ ਦਿਨ ਭਗਤ ਫਰੀਦ ਜੀ ਲਿਵ ਜੁੜ ਜਾਂਦੀ ਹੈ ਸਾਧ ਸੰਗਤ। ਹੁਣ ਮਾਂ ਨੇ ਮਿੱਠਾ ਨਹੀਂ ਰੱਖਿਆ। ਕਈ ਕਹਿੰਦੇ ਨੇ ਵੀ ਘੜੇ ਵਿੱਚ ਖੂਹ ਤੋਂ ਪਾਣੀ ਲੈਣ ਵਾਸਤੇ ਚਲੀ ਗਈ, ਭੁੱਲ ਗਈ। ਉੱਥੋਂ ਭੱਜੀ ਭੱਜੀ ਆ ਰਹੀ ਹੈ ਕਿ ਅੱਜ ਭਗਤ ਫਰੀਦ ਦੇ ਮੁਸੱਲੇ ਦੇ ਥੱਲੇ ਗੁੜ ਨਹੀਂ ਹੈ, ਜੇ ਕਿਤੇ ਉਹਨੂੰ ਅੱਜ ਗੁੜ ਨਹੀਂ ਮਿਲਿਆ ਤੇ ਰੱਬ ਤੇ ਭਰੋਸਾ ਟੁੱਟ ਜਾਏਗਾ, ਉਹਨੇ ਭਗਤੀ ਨਹੀਂ ਕਰਨੀ। ਤੇ ਸਾਧ ਸੰਗਤ ਜੀ ਉਸ ਦਿਨ ਕਹਿੰਦੇ ਭਗਤ ਫਰੀਦ ਜੀ ਦੀ ਲਿਵ ਜੁੜ ਗਈ ਅੱਲਾ ਦੇ ਨਾਲ। ਭੱਜੀ ਭੱਜੀ ਆਈ, ਕਹਿੰਦੇ ਅੱਜ ਨਾ ਰੱਬ ਜਿਹੜਾ ਹੈ ਉਹ ਭੁੱਲ ਗਿਆ ਤੇਰੇ ਮੁਸੱਲੇ ਥੱਲੇ ਗੁੜ ਰੱਖਣਾ, ਮੈਂ ਤੈਨੂੰ ਹੁਣੀ ਲਾ ਕੇ ਦੇਣੀ ਆ। ਥਾਲ ਵਿੱਚ ਗੁੜ ਵੀ ਲਿਆਈ, ਲੱਡੂ ਵੀ ਲਿਆਈ, ਸ਼ਹਿਦ ਵੀ ਲਿਆਈ। ਭਗਤ ਫਰੀਦ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਮਾਂ ਉਹ ਦੁਨੀਆਵੀ ਗੁੜ, ਦੁਨਿਆਵੀ ਲੱਡੂ, ਉਹਦੀ ਮਿਠਾਸ ਕੁਛ ਵੀ ਨਹੀਂ ਹੈ। ਅੱਜ ਜਿਹੜੀ ਮੈਨੂੰ ਮਿਠਿਆਸ ਮਿਲੀ ਹੈ ਨਾ ਇਸ ਰੱਬ ਦੇ ਨਾਮ ਵਿੱਚ, ਇਹ ਬਹੁਤ ਫਿੱਕੀ ਹੈ।
ਉਹ ਰੱਬ ਉਹ ਜਿਹੜੇ ਦੁਨਿਆਵੀ ਪਦਾਰਥ ਨੇ ਉਹ ਤੇ ਕੁਝ ਵੀ ਮਿੱਠੇ ਮਿੱਠੇ ਨਹੀਂ ਇਹਦੇ ਸਾਹਮਣੇ। ਕਹਿੰਦੇ ਮਠਿਆਸ ਇਦਾਂ ਦੀ ਹੈ, ਕਹਿੰਦੇ ਹੁਣ ਅੰਦਰ ਸਾਰੇ ਵਿੱਚ ਉਸ ਮਠਿਆਸ ਦੀ ਸੁਗੰਧੀ ਵਰਤ ਰਹੀ ਹੈ, ਹੁਣ ਮੈਨੂੰ ਗੁੜ ਦੀ ਲੋੜ ਨਹੀਂ ਹੈ। ਤੇ ਜੁਗਤੀ ਹੁੰਦੀ ਹੈ, ਇਹ ਜੁਗਤੀ ਹੁਣ ਮਾਵਾਂ ਦੇ ਸਕਦੀਆਂ ਨੇ ਬੱਚਿਆਂ ਨੂੰ। ਕਹਿਣਾ ਨਹੀਂ ਚਾਹੀਦਾ ਜੇ ਮਾਂ ਆਪ ਹੀ ਦਸ ਵਜੇ ਸੋ ਕੇ ਉੱਠਦੀ ਤੇ ਬੱਚੇ ਨੂੰ ਕਿਵੇਂ ਕਹੇਗੀ ਤੂੰ ਅੰਮ੍ਰਿਤ ਵੇਲੇ ਉੱਠਿਆ ਕਰ। ਗੁਰੂ ਮਹਾਰਾਜ ਨੇ ਕਿਹਾ ਕਿ ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ, ਉਹ ਮਾਵਾਂ ਧੰਨ ਨੇ ਜੰਮਣ ਵਾਲੀਆਂ ਇਹੋ ਜਿਹੇ ਪੁੱਤਰ, ਉਹ ਪੁੱਤਰ ਧੰਨ ਨੇ ਜਿਨ੍ਹਾਂ ਦਾ ਇਸ ਜਗਤ ਵਿੱਚ ਆਉਣਾ ਮੁਬਾਰਕ ਹੋਇਆ। ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ। ਪਰਵਰਦਗਾਰ ਕਹਿੰਦੇ ਨੇ ਉਸ ਪਾਲਣਹਾਰ ਪਰਮਾਤਮਾ ਨੂੰ ਜਿਹੜਾ ਸਾਰਿਆਂ ਨੂੰ ਸਾਨੂੰ ਪਾਲਦਾ ਹੈ। ਕਿ ਪਰਮਾਤਮਾ ਤੂੰ ਅਪਹੁੰਚ ਹੈ, ਸਾਡੀ ਪਹੁੰਚ ਤੋਂ ਪਰੇ ਹੈ, ਪਰ ਜਿਨੀ ਪਛਾਤਾ ਸੱਚ ਚੁੰਮਾ ਪੈਰ ਕੋ। ਜਿਨ੍ਹਾਂ ਨੇ ਕਿਤੇ ਪਛਾਣ ਲਿਆ ਨਾ ਰੱਬ ਨੂੰ, ਸੱਚ ਨੂੰ, ਕੋਈ ਮਿਲ ਜਾਏ ਜ਼ਿੰਦਗੀ ਵਿੱਚ ਤੇ ਉਸਦੇ ਪੈਰਾਂ ਨੂੰ ਚੁੰਮ ਲੈਣਾ, ਕਹਿਣ ਦਾ ਭਾਉ ਉਸਦੇ ਪੈਰਾਂ ਵਿੱਚ ਹੀ ਪੈ ਜਾਓ, ਕਿਤੇ ਉਸਦਾ ਵੀ ਸਾਥ ਮਿਲ ਜਾਏ ਤੇ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਪਰਮਾਤਮਾ ਜੇ ਕੋਈ ਤੇਰੀ ਓਟ ਲੈ ਲੇ, ਪਨਹ ਕਹਿੰਦੇ ਨੇ ਪਨਾਹ ਨੂੰ, ਜਿਵੇਂ ਆਪਾਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਨਾ, ਹੁਣ ਗੁਰੂ ਦੀ ਪਨਾਹ ਵਿੱਚ ਅਸੀਂ ਬੈਠੇ ਹਾਂ ਸਾਰੇ। ਕਹਿੰਦੇ ਤੇਰੀ ਪਨਾਹ ਖੁਦਾਏ, ਪਰਮਾਤਮਾ ਅੱਲਾਹ ਜੇ ਖੁਦਾ ਤੇਰੀ ਹੀ ਕੋਈ ਪਨਾਹ ਵਿੱਚ ਆ ਜਾਏ, ਪਨਾਹ ਵਿੱਚ ਆ ਜਾਏ ਤੇ ਤੂੰ ਬੜਾ ਬਖਸ਼ਣਹਾਰ ਯੋਗ ਹੈ, ਸਾਰਿਆਂ ਨੂੰ ਬਖਸ਼ਿਸ਼ਾਂ ਕਰਦਾ ਹੈ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਕਹਿੰਦੇ ਮੇਰੀ ਸ਼ੇਖ ਫਰੀਦ ਦੀ ਤੇਰੇ ਦਰ ਤੇ ਅਰਦਾਸ ਹੈ, ਝੋਲੀ ਅੜ ਕੇ ਅਰਦਾਸ ਹੈ, ਮੇਰੀ ਝੋਲੀ ਵਿੱਚ ਖੈਰ ਪਾ ਦੇਈਂ। ਖੈਰ ਕਹਿੰਦੇ ਨੇ ਭੀਖ ਨੂੰ, ਕਿਹੜੀ ਖੈਰ? ਬੰਦਗੀ ਦੀ ਖੈਰ। ਸੋ ਸਾਧ ਸੰਗਤ, ਅੱਜ ਮਾਤਾ ਗੁਜਰੀ ਦਾ ਜਨਮ ਦਿਹਾੜਾ ਹੈ, ਜ਼ਰੂਰ ਯਤਨ ਕਰਿਆ ਕਰੋ ਕਿ ਇਤਿਹਾਸ ਪੜ੍ਹੀਏ, ਸੁਣੀਏ, ਵਿਚਾਰੀਏ। ਵੈਸੇ ਤੇ ਆਪਾਂ ਸਾਰਿਆਂ ਨੇ ਕਈ ਵਾਰ ਇਤਿਹਾਸ ਸੁਣਿਆ ਹੈ, ਪੜ੍ਹਿਆ ਹੈ, ਪਰ ਜਦੋਂ ਅਸੀਂ ਆਪ ਬਹਿ ਕੇ ਕੋਈ ਵੀਡੀਓ ਸੁਣਦੇ ਹਾਂ ਜਾਂ ਵੇਖਦੇ ਹਾਂ ਇਕੱਲੇ, ਤੇ ਉਹਦਾ ਅਸਰ ਬੜਾ ਗਹਿਰਾ ਹੁੰਦਾ ਸਾਡੇ ਹਿਰਦੇ ਤੇ। ਵੀ ਇਹੋ ਜਿਹੇ ਸਾਡੇ ਇਤਿਹਾਸ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ ਹੋਈਆਂ ਨੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਦੇ ਭਾਣੇ ਨੂੰ ਇੱਦਾਂ ਮਿੱਠਾ ਕਰਕੇ ਮੰਨ ਲਿਆ ਕਿ ਅਸੀਂ ਸੋਚ ਵੀ ਨਹੀਂ ਸਕਦੇ। ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪਤੀ ਨੂੰ ਸ਼ਹੀਦ ਕਰਾਉਣਾ, ਛੋਟੇ ਛੋਟੇ ਸਾਹਿਬਜ਼ਾਦੇ। ਹੁਣ ਸਾਡੇ ਬੱਚੇ ਦੇ ਜਰਾ ਜੀ ਸੱਟ ਲੱਗ ਜਾਏ ਨਾ ਤੇ ਅਸੀਂ ਕੰਬ ਜਾਂਦੇ ਹਾਂ ਸਾਰੇ।
ਸਾਹਿਬਜ਼ਾਦਿਆਂ ਨੂੰ ਆਪਣੇ ਸਾਹਮਣੇ ਤਿਆਰੀ ਕਰ ਕਰਕੇ ਭਿਜਵਾ ਰਹੇ ਨੇ ਮਾਤਾ ਗੁਜਰੀ। ਇੱਕ ਵਾਰੀ ਆਪਾਂ ਸਾਰੇ ਹੀ ਉਹਨਾਂ ਦੇ ਚਰਨਾਂ ਵਿੱਚ ਪ੍ਰਣਾਮ ਕਰਦੇ ਹਾਂ ਤੇ ਅਸੀਂ ਸਾਰੇ ਵੀ ਅਰਦਾਸ ਕਰਾਂਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕਿ ਮਾਤਾ ਜੀ ਸਾਡੇ ਸਿਰ ਤੇ ਵੀ ਮਿਹਰਾਂ ਭਰੇ ਹੱਥ ਰੱਖਣ, ਕਿਤੇ ਇੱਕ ਗੁਣ ਵੀ ਉਹਨਾਂ ਦਾ ਮਿਲ ਜੇ ਨਾ ਤੇ ਸਾਡਾ ਵੀ ਜੀਵਨ ਸਫਲਾ ਹੋ ਸਕਦਾ ਹੈ। ਕਰੋ ਆਪ ਜੀ ਕਿਰਪਾ।
ਤੇਰੀ ਪਨ ਉਦਾਰ ਤੂੰ ਬਖਸ਼ੰਦਗੀ, ਤੇਰੀ ਪਨ ਉਦਾਰ ਤੂੰ ਬਖਸ਼ੰਦਗੀ। ਸਿੱਖ ਫਰੀਦੈ ਖੈਰ ਦੀਜੈ ਬੰਦਗੀ, ਸਿੱਖ
ਫਰੀਦੈ ਖੈਰ
ਦੀਜੈ ਬੰਦਗੀ,
ਦੀਜੈ ਬੰਦਗੀ, ਦੀਜੈ ਬੰਦਗੀ, ਤਿਨ ਧਨ ਜਣੇਦੀ ਮਾਉ, ਤਿਨ ਧਨ ਜਣੇਦੀ ਮਾਉ, ਆਏ ਸਫਲ ਸੇ, ਆਏ
ਸਫਲ ਸੇ,
ਆਏ ਸਫਲ ਸੇ, ਆਏ ਸਫਲ ਸੇ। ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਣੇਦੀ ਮਾਉ, ਤਿਨ ਧਨ ਜਣੇਦੀ ਮਾਉ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ।